ਬਹੁਤ ਸਾਰਾ ਜਿਹੜੀ ਵਾਲਮੀਕ ਭਾਈਚਾਰਾ ਇੱਥੇ ਹੈ, ਤੁਸੀਂ ਜਾ ਕੇ ਆਏ ਹੋ ਕਦੇ ਅੰਮ੍ਰਿਤਸਰ ਅਟਾਰੀ ਬਾਰਡਰ ਦੇ ਨੇੜੇ ਗਏ ਵੀ ਹੋਵੋਗੇ ਬਹੁਤ ਸਾਰੇ, ਜਿਹੜੀ ਰਾਮ ਤੀਰਥ ਦੀ ਜਗ੍ਹਾ, ਉੱਥੇ 32 ਕਰੋੜ ਰੁਪਈਆ ਲਾ ਕੇ ਭਗਵਾਨ ਵਾਲਮੀਕ ਜੀ ਦਾ ਇੱਕ ਮਿਊਜ਼ੀਅਮ ਬਣਾਇਆ।
ਜੋ ਬੋਲੇ ਸੋ ਨਿਰਭੈ।
ਤੁਸੀਂ ਦੇਖ ਕੇ ਆਏ ਹੋ, ਤੁਸੀਂ ਐਂ ਲੱਗਦਾ ਜਿਵੇਂ ਭਗਵਾਨ ਵਾਲਮੀਕ ਉੱਥੇ ਜੰਗਲਾਂ 'ਚ ਬੈਠ ਕੇ ਰਮਾਇਣ ਲਿਖ ਰਹੇ ਹੋਣ। ਉੱਥੇ ਬਹੁਤ ਸੋਹਣਾ 5D ਜਿਹੜਾ ਕਲੈਕਸ਼ਨ ਹੈ ਔਰ ਦੇਸ਼ ਦਾ ਸਭ ਤੋਂ ਵਧੀਆ, ਲੱਖਾਂ ਲੋਕੀ ਆਉਂਦੇ ਆ ਉੱਥੇ ਦਰਸ਼ਨ ਕਰਨ। ਤੇ ਅਸੀਂ ਚਾਹੁੰਦੇ ਹਾਂ ਕਿ ਹਰ ਧਰਮ ਦਾ ਸਤਿਕਾਰ ਹੋਵੇ, ਹਰ ਧਰਮ ਦੇ ਲੋਕ ਪਿਆਰ ਨਾਲ, ਮਾਣ ਇੱਜ਼ਤ ਨਾਲ ਰਹਿਣ। ਅਸੀਂ ਧਰਮ ਦਾ ਨਾਂ ਕਦੇ ਵੀ, ਧਰਮ ਦੇ ਨਾਂ ਤੇ ਅਸੀਂ ਵੋਟਾਂ ਨਹੀਂ ਮੰਗਦੇ। ਉਹ ਹੋਰ ਨੇ ਜਿਹੜੇ ਧਰਮਾਂ ਦੇ ਨਾਂ ਤੇ ਲੜਾਉਂਦੇ ਆ ਜਾਂ ਭੜਕਾਉਂਦੇ ਆ।